ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਕੀ ਤੁਸੀਂ ਕਦੇ ਸੋਚਿਆ ਹੈ ਕਿ ਕਿਉਂ ਕੁਝ ਲੋਕਾਂ ਦੀਆਂ ਨਜ਼ਰਾਂ ਤੁਹਾਡੀ ਸਫਲਤਾ ਤੇ ਹੁੰਦੀਆਂ ਹਨ? ਕੀ ਤੁਸੀਂ ਮਹਿਸੂਸ ਕਰਦੇ ਹੋ ਕਿ ਕੁਝ ਨਕਾਰਾਤਮਕਤਾ ਤੁਹਾਡੇ ਜੀਵਨ ਨੂੰ ਪ੍ਰਭਾਵਿਤ ਕਰ ਰਹੀ ਹੈ? ਜਿਵੇਂ ਹੀ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਸਭ ਕੰਮ ਹੋ ਜਾਂਦਾ ਹੈ, ਪਰ ਪੂਰਾ ਨਹੀਂ ਹੁੰਦਾ। ਤੁਸੀਂ ਅਕਸਰ ਘਰ ਦੇ ਬਜ਼ੁਰਗਾਂ ਨੂੰ ਇਹ ਕਹਿੰਦੇ ਸੁਣਿਆ ਹੋਵੇਗਾ ਕਿ ਜੇਕਰ ਬੱਚਾ ਪਰੇਸ਼ਾਨ, ਬੱਚਾ ਠੀਕ ਨਹੀਂ ਰਹਿੰਦਾ, ਕੁਝ ਖਾਂਦਾ ਤੇ ਲੱਗਦਾ ਨਹੀਂ, ਜਾਂ ਬੱਚੇ ਨੂੰ ਭੁੱਖ ਤਾਂ ਲੱਗਦੀ ਹੈ ਪਰ ਕੁਝ ਖਾਣ ਨੂੰ ਦਿਲ ਹੀ ਨਹੀਂ ਕਰਦਾ, ਤਾਂ ਇਹ ਬੁਰੀ ਨਜ਼ਰ ਕਾਰਨ ਵੀ ਹੋ ਸਕਦਾ ਹੈ। ਅਸਲ ਵਿੱਚ ਅਸੀਂ ਵਿਗਿਆਨ ਵਿੱਚ ਜਿੰਨਾ ਮਰਜ਼ੀ ਵਿਸ਼ਵਾਸ ਕਰੀਏ, ਧਰਮ ਗ੍ਰੰਥਾਂ ਵਿੱਚ ਲਿਖੀਆਂ ਗੱਲਾਂ ਤੋਂ ਪੂਰੀ ਤਰ੍ਹਾਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਸ ਕਾਰਨ ਸਾਡਾ ਵਿਸ਼ ਅੰਧ ਵਿਸ਼ਵਾਸ ਨਹੀਂ ਹੈ, ਸਗੋਂ ਸ਼ਾਸਤਰਾਂ ਵਿੱਚ ਸਾਡਾ ਵਿਸ਼ਵਾਸ ਹੈ ਜੋ ਸਾਨੂੰ ਬੁਰਾਈ ਜਾਂ ਬੁਰੀ ਨਜ਼ਰਾਂ ਵਰਗੀਆਂ ਚੀਜ਼ਾਂ ਬਾਰੇ ਦੱਸਣ ਵਿੱਚ ਵਿਸ਼ਵਾਸ ਕਰਦਾ ਹੈ। ਅਸੀਂ ਕੁਝ ਇਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਦੂਸਰੇ ਦੀ ਨਜ਼ਰਾਂ ਤੋਂ ਬਚਣ ਦੇ vastu ਉਪਾਅ ਕੀ ਹਨ? ਅਸੀਂ ਜਾਣਦੇ ਹਾਂ ਕਿ ਕਿਵੇਂ vastu ਦੇ ਸਿਧਾਂਤਾਂ ਨਾਲ ਅਸੀਂ ਆਪਣੀ ਊਰਜਾ ਨੂੰ ਸਕਾਰਾਤਮਕ ਰੱਖ ਸਕਦੇ ਹਾਂ ਅਤੇ ਨਕਾਰਾਤਮਕਤਾ ਨੂੰ ਦੂਰ ਕਰ ਸਕਦੇ ਹਾਂ। ਪਰ ਪਹਿਲਾਂ ਇੱਕ ਦਿਲਚਸਪ ਕਹਾਣੀ ਸੁਣੋ ਜੋ ਇਸ ਵਿਸ਼ੇ ਨੂੰ ਹੋਰ ਵੀ ਦਿਲਚਸਪ ਬਣਾ ਦੇਵੇਗੀ। ਕਹਾਣੀ ਇੱਕ ਸਧਾਰਨ ਪਰਿਵਾਰ ਦੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਪਿੰਡ ਵਿੱਚ ਦੇਬੋ ਨਾਮ ਦੀ ਇੱਕ ਮਾਂ ਰਹਿੰਦੀ ਸੀ। ਉਸ ਦਾ ਇੱਕ ਬੱਚਾ ਸੀ ਜਿਸ ਦਾ ਨਾਮ ਬੰਟੀ ਸੀ। ਬੰਟੀ ਬਹੁਤ ਹੀ ਮਿਹਨਤੀ ਤੇ ਚੁਸਤ ਬੱਚਾ ਸੀ। ਉਹ ਹਰ ਤਰ੍ਹਾਂ ਦੀਆਂ ਖੇਡਾਂ ਵਿੱਚ ਹਿੱਸਾ ਲੈਂਦਾ ਅਤੇ ਉਸ ਦੇ ਦੋਸਤ ਉਸ ਦੇ ਪਿਆਰ ਤੇ ਉਤਸ਼ਾਹ ਨੂੰ ਬਹੁਤ ਪਸੰਦ ਕਰਦੇ ਸਨ। ਪਰ ਕਈ ਵਾਰ ਦੇਬੋ ਨੇ ਮਹਿਸੂਸ ਕੀਤਾ ਕਿ ਬੰਟੀ ਦੇ ਜੀਵਨ ਵਿੱਚ ਕੁਝ ਗਲਤ ਹੋ ਰਿਹਾ ਹੈ। ਜਦੋਂ ਉਹ ਖੇਡਣ ਜਾਂਦਾ ਤਾਂ ਕਈ ਵਾਰ ਉਹ ਬਹੁਤ ਖੁਸ਼ ਹੁੰਦਾ, ਪਰ ਫਿਰ ਅਚਾਨਕ ਉਸ ਦਾ ਮਨ ਉੱਡ ਜਾਂਦਾ। ਉਹ ਬਿਨਾਂ ਕਿਸੇ ਕਾਰਨ ਦੇ ਉਦਾਸ ਹੋ ਜਾਂਦਾ। ਦੇਬੋ ਨੇ ਆਪਣੇ ਦੋਸਤਾਂ ਨਾਲ ਵੀ ਇਹ ਗੱਲ ਕੀਤੀ, ਪਰ ਕਿਸੇ ਨੇ ਵੀ ਉਸ ਦੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲਿਆ।
ਇੱਕ ਦਿਨ ਦੇਬੋ ਨੇ ਇਹ ਨਿਰਣੇ ਕੀਤਾ ਕਿ ਉਹ ਕਿਸੇ vastu ਜਾਣਕਾਰ ਜਾਂ ਸਿਆਣੇ ਬਜ਼ੁਰਗ ਦੀ ਸਹਾਇਤਾ ਲਏਗੀ। ਉਸ ਨੇ ਪਿੰਡ ਦੇ ਇੱਕ ਪੁਰਾਣੇ ਬਜ਼ੁਰਗ ਆਦਮੀ ਕੋਲ ਜਾਣ ਦਾ ਫੈਸਲਾ ਕੀਤਾ, ਜਿਸ ਨੂੰ ਪਿੰਡ ਵਿੱਚ ਬਹੁਤ ਇੱਜ਼ਤ ਮਿਲਦੀ ਸੀ। ਜਦੋਂ ਉਹ ਉਸ ਕੋਲ ਪੁੱਜੀ ਤਾਂ ਉਸ ਨੇ ਆਪਣੀ ਸਾਰੀ ਸਮੱਸਿਆ ਦੱਸ ਦਿੱਤੀ। ਬਜ਼ੁਰਗ ਨੇ ਸੁਣਿਆ ਤੇ ਕਿਹਾ, ਤੁਹਾਡੇ ਬੱਚੇ ਨੂੰ ਕਿਸੇ ਦੀ ਨਜ਼ਰ ਲੱਗੀ ਹੋ ਸਕਦੀ ਹੈ। ਬੱਚਿਆਂ ਦੇ ਪ੍ਰਤੀ ਦੂਸਰਿਆਂ ਦੀ ਨਜ਼ਰ ਬਹੁਤ ਪ੍ਰਭਾਵਸ਼ਾਲੀ ਹੁੰਦੀ ਹੈ, ਖਾਸ ਕਰਕੇ ਜਦੋਂ ਉਹ ਖੁਸ਼ ਹੁੰਦੇ ਹਨ। ਇਸ ਦੀ ਨਜ਼ਰ ਲੱਗਣ ਤੋਂ ਬਚਾਉਣ ਲਈ ਤੁਹਾਨੂੰ ਕੁਝ ਉਪਾਅ ਕਰਨੇ ਚਾਹੀਦੇ ਹਨ। ਕਿ ਕਈ ਵਾਰ ਬੱਚੇ ਸਿਹਤਮੰਦ ਦਿਸਦੇ ਹਨ, ਪਰ ਉਹਨਾਂ ਨੂੰ ਨਜ਼ਰ ਲੱਗਣ ਦੇ ਕੁਝ ਲੱਛਣ ਹੋ ਸਕਦੇ ਹਨ। ਇੱਕ, ਸਭ ਤੋਂ ਪਹਿਲਾਂ ਕੁਝ ਕਰਨ ਵਿੱਚ ਅਸੁਵਿਧਾ। ਜਦੋਂ ਬੱਚਾ ਖੇਡਣ ਜਾਂ ਪੜ੍ਹਾਈ ਕਰਨ ਵਿੱਚ ਮਨ ਨਹੀਂ ਲਾ ਰਿਹਾ, ਤਾਂ ਇਹ ਨਜ਼ਰ ਲੱਗਣ ਦਾ ਨਿਸ਼ਾਨ ਹੋ ਸਕਦਾ ਹੈ। ਨੰਬਰ ਦੋ, ਬਿਨਾਂ ਕਾਰਨ ਦੇ ਚਿੰਤਾ। ਬੱਚਾ ਬਿਨਾਂ ਕਿਸੇ ਕਾਰਨ ਦੇ ਉਦਾਸ ਅਤੇ ਚਿੰਤਿਤ ਰਹਿਣ ਲੱਗ ਜਾਂਦਾ ਹੈ, ਤਾਂ ਮਤਲਬ ਬੱਚੇ ਨੂੰ ਕਿਸੇ ਦੀ ਨਜ਼ਰ ਲੱਗ ਗਈ ਹੈ। ਨੰਬਰ ਤਿੰਨ, ਸਿਹਤ ਵਿੱਚ ਗੈਰ ਸੁਧਾਰ ਹੋਣਾ। ਕਈ ਵਾਰ ਬੱਚੇ ਬਿਮਾਰ, ਸੁਸਤ ਮਹਿਸੂਸ ਕਰਨ ਲੱਗ ਜਾਂਦੇ ਆ ਜਾਂ ਉਹਨਾਂ ਦੀ ਸਿਹਤ ਦਵਾਈ ਖਾਣ ਤੇ ਵੀ ਥੋੜ੍ਹੀ ਬਿਹਤਰ ਨਹੀਂ ਹੁੰਦੀ। ਇਸ ਦਾ ਮਤਲਬ ਵੀ ਕਿ ਬੱਚੇ ਨੂੰ ਕਿਸੇ ਦੀ ਨਜ਼ਰ ਲੱਗ ਗਈ ਆ। ਬਜ਼ੁਰਗ ਨੇ ਦੇਬੋ ਨੂੰ ਦੱਸਿਆ ਕਿ ਉਹ ਕਿਹੜੇ ਉਪਾਅ ਅਪਣਾ ਸਕਦੀ ਹੈ ਜੇ ਬੱਚਿਆਂ ਨੂੰ ਨਜ਼ਰ ਲੱਗਣ ਤੋਂ ਬਚਾਉਣਾ ਹੈ। ਨੰਬਰ ਇੱਕ, ਨਿੰਬੂ ਅਤੇ ਮਿਰਚ। ਬੱਚਿਆਂ ਨੂੰ ਨਜ਼ਰ ਲੱਗਣ ਤੋਂ ਬਚਾਉਣ ਲਈ ਨਿੰਬੂ ਤੇ ਹਰੀ ਮਿਰਚ ਨੂੰ ਘਰ ਦੇ ਮੇਨ ਦਰਵਾਜ਼ੇ ਤੇ ਲਟਕਾਉਣਾ, ਤਾਂ ਕਿ ਘਰ ਵਿੱਚ ਨਕਾਰਾਤਮਕ ਊਰਜਾ ਦੇ ਆਉਣ ਤੋਂ ਬਚਾਅ ਹੋ ਸਕੇ। ਨੰਬਰ ਜੇਕਰ ਤੁਹਾਡੇ ਬੱਚੇ ਨੂੰ ਵੀ ਬੁਰੀ ਨਜ਼ਰ ਲੱਗ ਗਈ ਹੈ ਤਾਂ ਕੁਝ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ, ਤਾਂ ਤੁਸੀਂ ਸੁੱਕੀਆਂ ਲਾਲ ਮਿਰਚਾਂ ਨਾਲ ਬੁਰੀ ਨਜ਼ਰ ਨੂੰ ਝਾੜ ਜਾਂ ਉਤਾਰ ਸਕਦੇ ਹੋ। ਇਸ ਦੇ ਲਈ ਸੱਤ ਸੁੱਕੀਆਂ ਇਸ ਦੇ ਲਈ ਸੱਤ ਸੁੱਕੀਆਂ ਲਾਲ ਮਿਰਚਾਂ ਲਓ ਤੇ ਉਹਨਾਂ ਨੂੰ ਬੱਚੇ ਦੇ ਸਿਰ ਉੱਤੋਂ ਘੜੀ ਦੀ ਦਿਸ਼ਾ ਵਿੱਚ ਸੱਤ ਵਾਰ ਘੁਮਾਓ ਤੇ ਅੱਖਾਂ ਬੰਦ ਕਰਕੇ ਆਪਣੀ ਨਿਗਾਹ ਹਟਾਉਣ ਬਾਰੇ ਸੋਚੋ।
ਫਿਰ ਇਹਨਾਂ ਸਾਰੀਆਂ ਲਾਲ ਮਿਰਚਾਂ ਨੂੰ ਗੈਸ ਦੀ ਅੱਗ ਜਾਂ ਘਰ ਵਿੱਚ ਚੁੱਲ੍ਹਾ ਹੈ ਤਾਂ ਉਸ ਵਿੱਚ ਸਾੜ ਦਿਓ। ਧਿਆਨ ਰੱਖੋ ਕਿ ਇਹ ਪੂਰੀ ਪ੍ਰਕਿਰਿਆ ਵਿੱਚ ਰੱਖੋ ਇਸ ਪੂਰੀ ਪ੍ਰਕਿਰਿਆ ਨੂੰ ਕੋਈ ਤੀਜਾ ਵਿਅਕਤੀ ਨਹੀਂ ਦੇਖਣਾ ਚਾਹੀਦਾ। ਇਸ ਉਪਾਅ ਨਾਲ ਬੱਚੇ ਦੀ ਬੁਰੀ ਨਜ਼ਰ ਤੁਰੰਤ ਦੂਰ ਹੋ ਜਾਂਦੀ ਹੈ। ਨੰਬਰ ਤਿੰਨ, ਜੇਕਰ ਤੁਹਾਡੇ ਬੱਚੇ ਵੀ ਬੁਰੀ ਨਜ਼ਰ ਤੋਂ ਪ੍ਰਭਾਵਿਤ ਹੈ ਤਾਂ ਤੁਸੀਂ ਇਸ ਤੋਂ ਛੁਟਕਾਰਾ ਪਾਉਣ ਲਈ ਨਿੰਬੂ ਦਾ ਇੱਕ ਆਸਾਨ ਜਿਹਾ ਉਪਾਅ ਅਜ਼ਮਾ ਸਕਦੇ ਹੋ। ਇਸ ਦੇ ਲਈ ਤੁਸੀਂ ਅੱਧੇ ਕੱਟੇ ਨਿੰਬੂ ਵਿੱਚ ਸੱਤ ਲੌਂਗਾਂ ਪਾ ਕੇ ਜਿਸ ਬੱਚੇ ਨੂੰ ਨਜ਼ਰ ਲੱਗੀ ਹੈ ਜਿਸ ਬੱਚੇ ਨੂੰ ਨਜ਼ਰ ਲੱਗੀ ਹੈ ਉਸ ਦੇ ਸਿਰ ਤੇ ਸੱਤ ਵਾਰ ਘੁਮਾਓ ਅਤੇ ਫਿਰ ਘਰ ਦੇ ਬਾਹਰ ਅਜਿਹੀ ਜਗ੍ਹਾ ਤੇ ਸੁੱਟ ਦਿਓ ਜਿੱਥੇ ਕਿਸੇ ਦਾ ਪੈਰ ਨਿੰਬੂ ਤੇ ਨਾ ਲੱਗੇ। ਮੰਗਲਵਾਰ ਜਾਂ ਐਤਵਾਰ ਨੂੰ ਇਹ ਉਪਾਅ ਨੂੰ ਅਜ਼ਮਾ ਸਕਦੇ ਹੋ।